ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਜਿਸ ਦੀ ਮਦਦ ਕਰਨ, ਉਹੀ ਸਿੱਖਾਂ ਦੇ ਡਾਂਗ ਵਰਾਉਂਦਾ। ਨਾਭਾ ਦੀ dsp mandeep kaur cheema ਪੰਦਰਾਂ ਕੁ ਸਾਲ ਪਹਿਲਾਂ ਪਿੱਛੇ ਜਾਵੇ ਤਾਂ ਉਸ ਨੂੰ ਯਾਦ ਆਵੇਗਾ ਕਿ ਇਹ ਸਰੀ ਆਈ ਸੀ ਇਹ ਮੰਗ ਲੈ ਕੇ ਕਿ ਗਰੀਬ ਘਰ ਦੀ ਐਥਲੀਟ ਆਂ ਤੇ ਅੱਗੇ ਪੜ੍ਹਨ ਲਈ ਮੇਰੇ ਕੋਲ ਪੈਸੇ ਹੈ ਨਹੀਂ, ਮਦਦ ਕਰੋ। ਮੈਂ ਇਸ ਤੇ ਆਪਣੇ ਅਖਬਾਰ ਚੜ੍ਹਦੀ ਕਲਾ ਵਿੱਚ ਸਟੋਰੀ ਵੀ ਕੀਤੀ ਸੀ। ਸਰੀ ਦੇ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਦੀ ਸੰਗਤ ਨੇ ਉਸ ਵਕਤ ਪੰਜ ਕੁ ਲੱਖ ਰੁਪਈਆ ਇਕੱਠਾ ਕਰਕੇ ਇਸ ਦੀ ਝੋਲੀ ਵਿੱਚ ਪਾਇਆ ਸੀ ਕਿ ਜਾ ਬੱਚੀ, ਆਪਣਾ ਭਵਿੱਖ ਸਵਾਰ ਲੈ। ਨਗਰ ਕੀਰਤਨ 'ਚ ਇਸ ਨੂੰ ਸਨਮਾਨਿਤ ਵੀ ਕੀਤਾ ਸੀ ਤਾਂ ਕਿ ਹੌਸਲਾ ਅਫਜ਼ਾਈ ਹੋਵੇ। ਇਹ ਤਸਵੀਰ ਉਸੇ ਵਕਤ ਦੀ ਹੈ, ਹੋਰ ਵੀ ਲੱਭ ਪੈਣਗੀਆਂ। ਪਰ ਬੜਾ ਦੁੱਖ ਹੋਇਆ ਜਦੋਂ ਉਹੀ ਮਨਦੀਪ ਕੌਰ ਚੀਮਾ ਡੀਐਸਪੀ ਕਿਸਾਨਾਂ ਨਾਲ ਖੁਦ ਉਲਝੀ, ਉਹਨਾਂ ਦੀਆਂ ਪੱਗਾਂ ਲੁਹਾਈਆਂ, ਕਿਸਾਨ ਔਰਤ ਦੇ ਵਾਲ ਪੱਟੇ ਤੇ ਉਲਟਾ ਕਿਸਾਨਾਂ ਨੂੰ ਹੀ ਗੁੰਡਾ ਦੱਸ ਰਹੀ ਹੈ। ਭੈਣੇ, ਕੁਛ ਤਾਂ ਸ਼ਰਮ ਕਰ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।